ਤੇ ਡੈਡੀ ਹੁਣੀ ਵੀ ਕਹਿੰਦੇ ਸੀਗੇ ਕਿ ਇਹ ਕੰਮ ਔਖਾ ਬਹੁਤ ਹੈ, ਕਿ ਅਨਮੋਲ, ਕਿ ਇਹ ਕੰਮ 'ਚ ਤੇਰੇ ਸੱਟ ਸੁੱਟ ਵੀ ਲੱਗ ਸਕਦੀ ਹੈ, ਕਿ ਇਹ ਕੰਮ ਨਹੀਂ ਕਰਨਾ।
ਹੂੰ
ਤੇ ਫਿਰ ਵੀ ਮੈਂ ਡੈਡੀ ਹੁਣਾਂ ਦੀ ਨਹੀਂ ਸੁਣੀ।
ਹੂੰ
ਜਦੋਂ ਹੌਲੀ ਹੌਲੀ ਮੈਂ ਕਿਸੇ ਵਰਕਸ਼ਾਪ 'ਤੇ ਪਤਾ ਕੀਤਾ, ਉਹਨਾਂ ਨੇ ਮੈਨੂੰ ਰੱਖਿਆ। ਪੰਜ ਮੁੰਡੇ ਕੰਮ ਕਰਦੇ ਸੀ ਮੇਰੇ ਨਾਲ ਵਰਕਸ਼ਾਪ 'ਤੇ।
ਹੂੰ
ਪੰਜ ਮੁੰਡਿਆਂ 'ਚ ਮਤਲਬ ਕਿ ਇੱਦਾਂ ਸੀ, ਇੱਕ ਮੁੰਡਾ ਮੈਨੂੰ ਇੱਦਾਂ ਕਹਿਣ ਲੱਗਾ ਕਿ ਕਿ ਮੇਰੇ ਘਰ ਭੈਣ ਬੈਠੀ ਹੈ ਅਤੇ ਅਨਮੋਲ ਵੀ ਤੂੰ ਵੀ ਮਤਲਬ। ਮੈਂ ਕਿਹਾ ਭਾਅ ਜੀ ਸਾਡਾ ਸਰਦਾ ਨਹੀਂ, ਸਾਡੇ ਘਰ ਦੇ ਹਾਲਾਤ ਉੱਦਾਂ ਦੇ ਆ ਕਿ ਨਹੀਂ ਸਰਦਾ।
ਹੂੰ ਕਿਤੇ ਅੱਗ ਨਿਕਲਣੀ, ਕਿਤੇ ਚੰਗਿਆੜੀ ਨਿਕਲਣੀ, ਤੇ ਤੁਹਾਨੂੰ ਨੀ ਡਰ ਲੱਗਿਆ?
ਹਾਂਜੀ। ਮੈਨੂੰ ਮਸ਼ੀਨਰੀ ਦਾ ਕੰਮ ਕਰਨਾ ਬਹੁਤ ਵਧੀਆ ਲੱਗਦਾ।
ਹਾਂ।
ਸ਼ੁਰੂ ਤੋਂ ਹੀ ਸੀਗਾ ਮੇਰੇ ਮਨ 'ਚ, ਜਦੋਂ ਜਦੋਂ ਕੋਈ ਮਤਲਬ ਕਿ ਸੁਰਤ ਸੰਭਾਲੀ ਸੀ, ਜਦ ਕੋਈ ਕੰਮ ਕਰਦਾ ਸੀ ਮਸ਼ੀਨਰੀ ਦਾ, ਅਤੇ ਮੈਨੂੰ ਇਹ ਹੁੰਦਾ ਸੀ ਮੈਂ ਅਲੱਗ ਜਿਹਾ ਮੁੰਡਿਆਂ ਵਾਲਾ ਕੋਈ ਕੰਮ ਕਰਾਂ।
ਹੂੰ ਕਿ ਅਸੀਂ ਸੋਹਣੇ ਲੱਗੀਏ, ਅਸੀਂ ਆਪਣੇ ਹੱਥ ਪੈਰ ਸਾਫ਼ ਸੁਥਰੇ ਰੱਖੀਏ, ਕਿ ਅਸੀਂ ਦੇਖਣ ਦੇ ਵਿੱਚ ਮਤਲਬ ਅਟਰੈਕਟਿਵ ਲੱਗੀਏ।
ਹਾਂਜੀ ਹਾਂਜੀ।
ਤੁਹਾਡਾ ਨਹੀਂ ਮਨ ਕਰਦਾ?
ਅਸੀਂ ਮਾਂ ਬਾਪ ਨੂੰ ਕਹਿਣਾ ਨਹੀਂ ਹੈ ਕਿ ਸਾਨੂੰ ਹੈ ਨਾ ਕਿ ਆਹ ਚੀਜ਼ ਲ ਅਸੀਂ ਇੰਨੀ ਕੁ ਆਪਣੇ 'ਚ ਹਿੰਮਤ ਰੱਖੀ ਹੈ ਕਿ ਅਸੀਂ ਆਪ ਆਪਣੀ ਮਿਹਨਤ ਕਰੀਏ ਅਤੇ ਘਰਦਿਆਂ ਨੂੰ ਵੀ ਆਪਣੀ ਮਿਹਨਤ ਦਾ ਕੁਛ ਕਰਕੇ ਦੱਸੀਏ ਅਤੇ ਆਪਣੇ ਵੀ ਸ਼ੌਂਕ ਪੂਰੇ ਕਰੀਏ।
ਕਿੰਨੀ ਦਿਹਾੜੀ ਮਿਲ ਜਾਂਦੀ ਸੀ ਉੱਥੇ?
ਦੋ ਸੌ ਦਸ ਰੁਪਏ ਸੱਚ।
ਅੱਛਾ, ਦੋ ਸੌ ਦਸ ਰੁਪਏ ਮਿਲਦੇ ਸੀਗੇ, ਸਾਰੀ ਦਿਹਾੜੀ ਕੰਮ ਕਰਨਾ, ਹਨਾ?
ਹਾਂਜੀ ਹਾਂਜੀ, ਸਟਾਰਟਿੰਗ ਟਾਈਮ ਸੀ ਨਾ ਨਰੇਗਾ ਦਾ। ਇਹ ਬੰਦਿਆਂ ਵਾਲਾ ਕੰਮ ਆ, ਮੁੰਡਿਆਂ ਵਾਲਾ ਕੰਮ ਆ ਵੈਲਡਿੰਗ ਦਾ, ਵੀ ਤੁਸੀਂ ਹੈ ਨਾ ਹੋਰ ਕੋਈ ਕੁੜੀ ਨੂੰ ਕੰਮ ਲਾ ਦੇਣਾ ਸੀਗਾ।
ਹੂੰ
ਪਰ ਡੈਡੀ ਨੇ ਬੋਲਿਆ ਕਿ ਕੁ ਸਾਡੀ ਕੁੜੀ ਨੂੰ ਸ਼ੌਂਕ ਹੈ, ਸ਼ੌਂਕ ਤੌਰ 'ਤੇ ਕੰਮ ਕਰਦੀ ਹੈ, ਕੋਈ ਬੋਝ ਨਹੀਂ ਹੈ ਕਿ ਅਸੀਂ ਇਹਦੀ ਕਮਾਈ ਖਾਣੀ ਹੈ ਜਾਂ ਕੁਛ।
ਹੂੰ ਹੂੰ
ਅੱਜ ਕੱਲ੍ਹ ਮੁੰਡੇ ਕੰਮ ਨਹੀਂ ਕਰਦੇ ਆ, ਜ਼ਿਆਦਾਤਰ ਨਸ਼ਿਆਂ ਵੱਲ ਪਏ ਵੇ ਆ ਮੁੰਡੇ, ਅਤੇ ਉਹਨਾਂ ਨੂੰ ਇਹ ਲੱਗੇ ਵੀ ਇੱਕ ਹੈ ਨਾ ਕੁੜੀ ਹੋ ਕੇ ਹੀ ਇੰਨਾ ਭਾਰਾ ਕੰਮ ਕਰਦੀ ਹੈ ਕਿ ਅਸੀਂ ਵੀ ਕੁਛ ਕਰ ਸਕੀਏ।
ਲੱਕ 'ਚ ਜਾਂ ਫਿਰ ਰੀੜ੍ਹ ਦੀ ਹੱਡੀ ਦੀ ਕੋਈ ਪ੍ਰੋਬਲਮ ਨਾ ਸ਼ੁਰੂ ਹੋ ਜਾਵੇ, ਬਹੁਤ ਸਾਰੇ ਇਹੋ ਜਿਹੇ ਡਰ ਆਪ ਨੂੰ ਵੀ ਹੁੰਦੇ, ਪੇਰੈਂਟਸ ਨੂੰ ਵੀ ਹੁੰਦੇ। ਕਦੇ ਇਦਾਂ ਦੀ ਚੀਜ਼ ਤਾਂ ਨਹੀਂ ਤੁਹਾਡੇ ਨਾਲ ਹੋਈ ਕੁਝ ਵੀ?
ਨਹੀਂ, ਹਲੇ ਤੱਕ ਤਾਂ ਦੀ ਕੁਛ ਨਹੀਂ ਹੋਇਆ। ਅਤੇ ਇੱਕ ਦਿਨ ਮੈਨੂੰ ਨਾ ਅਤੇ ਗਰਮੀਆਂ ਦਾ ਟਾਈਮ ਸੀਗਾ ਅਤੇ ਉਸ ਟਾਈਮ ਨਾ ਮੈਨੂੰ ਕਰੰਟ ਲੱਗ ਗਿਆ ਸੀ ਕੰਮ 'ਤੇ।
ਹੂੰ ਹੂੰ ਫਿਊਚਰ ਜਦੋਂ ਵਿਆਹ ਹੋਏਗਾ ਤੇ ਤੁਹਾਨੂੰ ਲੱਗਦਾ ਤੁਹਾਡੀ ਮਤਲਬ ਕਿ ਉਧਰ ਵਾਲੀ ਫੈਮਿਲੀ ਐਕਸੈਪਟ ਕਰੇਗੀ ਉਹਨਾਂ ਚੀਜ਼ਾਂ ਨੂੰ? ਕਿਤੇ ਇਹ ਸ਼ੌਂਕ ਦੱਬ ਤਾਂ ਨਹੀਂ ਜਾਣਗੇ ਵਿਆਹ ਤੋਂ ਬਾਅਦ?
ਤੇ ਹਲੇ ਤਾਂ ਮੈਂ ਕੁਛ ਮੈਰਿਜ ਬਾਰੇ ਹਲੇ ਨਹੀਂ ਕੁਛ ਵੀ ਸੋਚਿਆ।
ਹੂੰ
ਸਿਰਫ ਮੈਂ ਨਾ ਇੰਨਾ ਸੋਚਦੀ ਹਾਂ ਕਿ ਮੇਰਾ ਕੰਮ ਸੈੱਟ ਹੋ ਜਾਵੇ, ਮੈਂ ਆਪਣੇ ਮਾਂ ਬਾਪ ਲਈ ਕੁਛ ਕਰਾਂ। ਕੰਮ ਤੋਂ ਆਉਣਾ ਅਤੇ ਆ ਕੇ ਮੈਂ ਨਾ ਅਤੇ ਪੱਠੇ ਲਿਆਉਣੇ, ਪੱਠੇ ਲਿਆਉਣੇ, ਲਿਆ ਕੇ ਫਿਰ ਮੈਂ ਆ ਕੇ ਰੋਟੀ ਬਣਾਉਣੀ।
ਹੂੰ ਹੂੰ
ਅੱਖਾਂ 'ਚ ਇੰਨੀ ਲਾਈਟ ਪਈ ਹੋਣੀ ਨਾ, ਜਿੱਦਾਂ ਜਿੱਦਾਂ ਹਨੇਰਾ ਹੋਣਾ ਆ ਉੱਦਾਂ ਉੱਦਾਂ ਨਾ ਸਾਨੂੰ ਧੁੰਦਲਾ ਦਿਖਣਾ ਸ਼ੁਰੂ ਹੋ ਜਾਂਦਾ ਆ, ਅਤੇ ਮੈਨੂੰ ਤਵੇ 'ਤੇ ਪਈ ਰੋਟੀ ਨਹੀਂ ਲੱਭਣੀ।
ਅੱਛਾ, ਇੰਨੀ ਆਈਸਾਈਟ ਵੀਕ ਹੋ ਜਾਂਦੀ ਇਸ ਕੰਮ ਦੇ ਨਾਲ?
ਹਾਂਜੀ।
ਸ਼ੌਂਕ ਹੈ ਜਾਂ ਮਜਬੂਰੀ?
ਹੁਣ ਤਾਂ ਜਾਣੀ ਕਿ ਮਜਬੂਰੀ ਨਹੀਂ ਅਸੀਂ ਇਹਨੂੰ ਕਹਿ ਸਕਦੇ ਹਾਂ ਅਤੇ ਸ਼ੌਂਕ ਹੀ ਹੈ।
ਅੱਛਾ, ਸ਼ੌਂਕ ਹੀ ਹੈ।
ਹਾਂਜੀ, ਜਿਹਨੇ ਕੁਛ ਕਰਨਾ ਹੋਵੇ ਨਾ ਉਹਨੂੰ ਮਜਬੂਰੀ ਨਹੀਂ ਕਹਿਣਾ ਚਾਹੀਦਾ, ਸ਼ੌਂਕ ਹੀ ਹੈ।
ਇਹ ਸਭ ਤੋਂ ਵੱਧ ਸਪੋਰਟ ਕਰਨ ਵਾਲਾ ਕੌਣ ਹੈ?
ਘਰ ਦੇ ਮੇਰੀ ਫੈਮਿਲੀ, ਮੰਮੀ ਡੈਡੀ, ਭਰਾ, ਸਾਰੀ ਫੈਮਿਲੀ ਉੱਦਾਂ ਸਪੋਰਟ ਕਰਦੀ।
ਅੱਛਾ।
ਭਰਾਵਾਂ ਨੇ ਵੀ ਬਹੁਤ ਮੈਨੂੰ ਸਪੋਰਟ ਕੀਤੀ, ਤਾਂ ਹੀ ਮੈਂ ਇੱਥੇ ਤੱਕ ਪੁੱਜੀ ਹਾਂ ਉਹਨਾਂ ਕਰਕੇ।
Awaam media ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਤੇ ਅੱਜ ਦੀ ਇਹ interview ਬਹੁਤ ਜ਼ਿਆਦਾ ਖਾਸ ਹੈ, ਕਿਉਂਕਿ ਅੱਜ ਦੀ ਇਸ interview ਦੇ ਵਿੱਚ ਤੁਹਾਡੀ ਮੁਲਾਕਾਤ ਪੰਜਾਬ ਦੀ ਇੱਕ ਅਜਿਹੀ ਧੀ ਦੇ ਨਾਲ ਕਰਵਾਉਣ ਜਾ ਰਹੇ ਹਾਂ ਜਿਹੜੀ ਵੈਲਡਿੰਗ ਦਾ ਕੰਮ ਕਰਦੀ ਹੈ ਤੇ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੈ। ਤੁਹਾਡੇ ਵੱਲੋਂ ਉਹਨਾਂ ਦੀਆਂ ਵੀਡੀਓਜ਼ ਨੂੰ ਕਾਫੀ ਪਸੰਦ ਕੀਤਾ ਜਾਂਦਾ ਹੈ। ਸੋ ਅੱਜ ਦੀ ਇਸ ਖਾਸ interview ਦੇ ਵਿੱਚ ਤੁਹਾਡੀ ਮੁਲਾਕਾਤ ਹੈ ਇਸ ਧੀ ਦੇ ਨਾਲ ਕਰਵਾਵਾਂਗੇ ਤੇ ਇਹਨਾਂ ਦੀ ਜ਼ਿੰਦਗੀ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਵੇਂ ਇਹਨਾਂ ਨੂੰ ਵੈਲਡਿੰਗ ਦਾ ਸ਼ੌਂਕ ਪਿਆ ਤੇ ਕਿਵੇਂ ਇਸ ਨੇ ਇਸ ਕਿੱਤੇ ਨੂੰ ਅਪਣਾਇਆ। ਸੋ ਅਨਮੋਲ ਉਰਫ ਸਰਬਜੀਤ ਦਾ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਮੈਮ।
ਸਿਹਤ ਦੱਸੋ ਕਿਵੇਂ ਆ?
ਵਧੀਆ, ਤੁਸੀਂ ਦੱਸੋ?
ਕੰਮ ਕਾਰ ਕਿਵੇਂ?
ਠੀਕ ਹੈ ਜੀ।
ਕੰਮ ਕਾਰ ਵੀ ਠੀਕ ਹੈ। ਅੱਛਾ, ਵੈਲਡਿੰਗ ਦਾ ਤੁਸੀਂ ਕੰਮ ਕਰਦੇ ਹੋ, ਬਹੁਤ ਸਾਰੀਆਂ ਵੀਡੀਓਜ਼ ਵੀ ਦੇਖੀਆਂ, ਅਸੀਂ ਵੀ ਦੇਖੀਆਂ, ਸਾਡੀ ਆਡੀਅੰਸ ਨੇ ਵੀ ਦੇਖੀਆਂ ਤੁਹਾਡੀਆਂ ਵੀਡੀਓਜ਼। ਤੇ ਦੱਸੋ ਕਿਵੇਂ ਤੁਸੀਂ ਇਹ ਕੰਮ ਅਪਣਾਇਆ ਕਿ ਨਹੀਂ ਮੈਨੂੰ ਆਹ ਕੰਮ ਕਰਨਾ ਚਾਹੀਦਾ?
ਮੈਨੂੰ ਇਹ ਸੀਗਾ ਅਤੇ ਕੁਛ ਸਾਡੇ ਘਰ ਦੇ ਹਾਲਾਤ ਵੀ ਉੱਦਾਂ ਦੇ ਸੀਗੇ ਅਤੇ ਫਿਰ ਮੈਂ ਇਹ ਕੰਮ ਕਰਨਾ ਸਹੀ ਸਮਝਿਆ ਅਤੇ ਆਪਣੇ ਆਪ ਨੂੰ, ਅਤੇ ਸਾਰੇ ਮੈਨੂੰ ਕਹਿੰਦੇ ਸੀਗੇ ਅਤੇ ਇਹ ਕੰਮ ਔਖਾ ਬਹੁਤ ਹੈ।
ਹੂੰ। ਅੱਛਾ। ਹੂੰ।
ਘਰੋਂ ਵੀ ਜੇ ਮੈਂ ਡੈਡੀ ਹੁਣਾਂ ਨਾਲ ਗੱਲ ਕੀਤੀ ਕਿ ਡੈਡੀ ਮੈਂ ਵੈਲਡਿੰਗ ਦਾ ਕੰਮ ਕਰਨਾ ਆ, ਅਤੇ ਡੈਡੀ ਹੁਣੀ ਵੀ ਕਹਿੰਦੇ ਸੀਗੇ ਕਿ ਇਹ ਕੰਮ ਔਖਾ ਬਹੁਤ ਹੈ, ਕਿ ਅਨਮੋਲ ਕਿ ਇਹ ਕੰਮ 'ਚ ਤੇਰੇ ਸੱਟ ਸੁੱਟ ਵੀ ਲੱਗ ਸਕਦੀ ਹੈ, ਕਿ ਇਹ ਕੰਮ ਨਹੀਂ ਕਰਨਾ।
ਹੂੰ। ਹੂੰ।
ਅਤੇ ਫਿਰ ਵੀ ਮੈਂ ਡੈਡੀ ਹੁਣਾਂ ਦੀ ਨਹੀਂ ਸੁਣੀ।
ਹੂੰ।
ਜਦੋਂ ਹੌਲੀ ਹੌਲੀ ਮੈਂ ਕਿਸੇ ਵਰਕਸ਼ਾਪ 'ਤੇ ਪਤਾ ਕੀਤਾ, ਉਹਨਾਂ ਨੇ ਮੈਨੂੰ ਰੱਖਿਆ ਅਤੇ ਕੰਮ 'ਤੇ, ਅਤੇ ਰੱਖਣ ਤੋਂ ਬਾਅਦ ਅਤੇ ਉਹ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਇੱਕ ਕੁੜੀ ਆ, ਕਿ ਮੇ ਸਾਡੇ ਕੋਲ ਇੰਨੇ ਮੁੰਡੇ ਕੰਮ ਕਰ ਸਕਦੇ ਆ, ਕਿ ਕੋਈ ਲਾਂਭਾ ਵੀ ਆ ਸਕਦਾ।
ਹੂੰ। ਹੂੰ। ਹੂੰ।
ਫਿਰ ਵੀ ਉਹਨਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ, ਉਹਨਾਂ ਨੇ ਮੈਨੂੰ ਕੰਮ 'ਤੇ ਰੱਖਿਆ।
ਅੱਛਾ।
ਅਤੇ ਰੱਖਣ ਤੋਂ ਬਾਅਦ ਫਿਰ ਉਹ ਕਹਿੰਦੇ ਅਨਮੋਲ ਤੂੰ ਕੰਮ 'ਤੇ ਆਉਣਾ ਸ਼ੁਰੂ ਕਰ ਦੇ। ਫਿਰ ਮੈਂ ਜਾਣਾ ਸ਼ੁਰੂ ਕਰਤਾ।
ਹੂੰ। ਹੂੰ।
ਅਤੇ ਉਸ ਤੋਂ ਬਾਅਦ ਇੱਦਾਂ ਦਾ ਸੀ ਕੁਛ। ਅਤੇ ਫਿਰ ਜਦੋਂ ਮੈਂ ਮਹੀਨਾ ਕੁ ਹੋਈ ਗਈ, ਜਾਣ ਲੱਗੀ, ਅਤੇ ਉੱਥੇ ਪੰਜ ਮੁੰਡੇ ਕੰਮ ਕਰਦੇ ਸੀ ਮੇਰੇ ਨਾਲ ਵਰਕਸ਼ਾਪ 'ਤੇ।
ਹੂੰ।
ਪੰਜ ਮੁੰਡਿਆਂ 'ਚ ਮਤਲਬ ਕਿ ਇੱਦਾਂ ਸੀ, ਇੱਕ ਮੁੰਡਾ ਮੈਨੂੰ ਇੱਦਾਂ ਕਹਿਣ ਲੱਗਾ ਕਿ ਕਿ ਮੇਰੀ ਘਰ ਭੈਣ ਬੈਠੀ ਹੈ ਅਤੇ ਅਨਮੋਲ ਵੀ ਤੂੰ ਵੀ ਮਤਲਬ, ਮੈਂ ਕਿਹਾ ਭਾਅ ਜੀ ਸਾਡਾ ਸਰਦਾ ਨਹੀਂ, ਸਾਡੇ ਘਰ ਦੇ ਹਾਲਾਤ ਉੱਦਾਂ ਦੇ ਆ ਕਿ ਨਹੀਂ ਸਰਦਾ।
ਹੂੰ। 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 ਅੱਛਾ, ਜਦੋਂ ਕੰਮਕਾਰ ਮਤਲਬ ਕਿ ਇਸੇ ਲਾਈਨ ਦੇ ਵਿੱਚ ਤੁਸੀਂ ਸੋਚ ਲਿਆ ਕਿ ਮੈਂ welder ਬਣਨਾ ਹਨਾ, ਤੇ ਜਦੋਂ ਕੰਮ ਲੱਭਣ ਗਏ ਉਸ ਦੌਰਾਨ ਕੀ ਕੀ ਮੁਸ਼ਕਲਾਂ ਦਾ, ਕੀ ਕੀ ਮਤਲਬ ਪ੍ਰੋਬਲਮਸ ਫੇਸ ਕਰਨੀਆਂ ਪਈਆਂ ਤੁਹਾਨੂੰ?
ਮੁਸ਼ਕਲਾਂ ਤਾਂ ਬਹੁਤ ਆਈਆਂ।
ਹੂੰ।
ਸਟਾਰਟਿੰਗ ਟਾਈਮ 'ਤੇ ਸਾਰੇ ਇਹੀ ਬੋਲਦੇ ਹੁੰਦੇ ਸੀਗੇ ਕਿ ਜਦੋਂ ਮੈਂ ਮਤਲਬ ਕਿ ਕੰਮ 'ਚ ਪਹਿਲੀ ਵਾਰ ਮਤਲਬ ਕਿ ਹੋਲਡਰ ਭਾਅ ਜੀ ਨੇ ਮੈਨੂੰ ਫੜਾਇਆ ਸੀਗਾ, ਅਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅਨਮੋਲ ਇੱਦਾਂ, ਪਹਿਲਾਂ ਮੈਂ ਦੇਖਦੀ ਰਹੀ ਅਤੇ ਫਿਰ ਉਹਨਾਂ ਮੈਂ ਕਿਹਾ ਭਾਅ ਜੀ ਮੈਂ ਆਪ ਖੁਦ ਰੇ ਲੇਅਰ ਲਾ ਕੇ ਦੇਖਣੀ।
ਹੂੰ।
ਫਿਰ ਉਹਨਾਂ ਨੇ ਨਾ, ਮੈਂ ਜਦੋਂ ਪਹਿਲੀ ਵਾਰ ਲੇਅਰ ਲਾਈ ਆ, ਪਹਿਲੀ ਵਾਰ 'ਚ ਲੇਅਰ 'ਚ ਮੈਂ ਕੋਈ ਕੰਮ ਨਹੀਂ ਸਿੱਖਿਆ ਸੀ ਕੁਛ ਵੀ, ਅਤੇ ਮੈਂ ਜਦੋਂ ਹੋਲਡਰ ਫੜਿਆ, ਜਦੋਂ ਪਹਿਲੀ ਲੇਅਰ ਲਾਈ ਹੈ ਨਾ, ਅਤੇ ਉਹਨਾਂ ਨੇ ਪਹਿਲੀ ਲੇਅਰ 'ਚ ਕਿਹਾ ਕਿ ਅਨਮੋਲ ਤੂੰ ਕੰਮ ਕਰ ਸਕਦੀ ਆ, ਹੈ ਤੇਰੇ 'ਚ ਕੁਛ।
ਹੂੰ। ਹੂੰ। ਅੱਛਾ। ਹੂੰ।
ਅੱਛਾ, ਜਿਹੜੀਆਂ ਕੁੜੀਆਂ ਹੁੰਦੀਆਂ ਉਹ ਬੜੀਆਂ ਛੂਈ ਮੂਈ ਟਾਈਪ ਹੁੰਦੀਆਂ ਨਾ, ਉਹਨਾਂ ਨੂੰ ਤਾਂ ਮਤਲਬ ਕਿ ਇਹ ਚੀਜ਼ਾਂ ਤੋਂ ਡਰ ਹੀ ਬਹੁਤ ਲੱਗਦਾ, ਕਿਤੇ ਅੱਗ ਨਿਕਲਣੀ, ਕਿਤੇ ਚੰਗਿਆੜੀ ਨਿਕਲਣੀ, ਤੇ ਤੁਹਾਨੂੰ ਨੀ ਡਰ ਲੱਗਿਆ?
ਹਾਂਜੀ। ਨਹੀਂ ਦੀ, ਮੈਨੂੰ ਮਸ਼ੀਨਰੀ ਦਾ ਕੰਮ ਕਰਨਾ ਬਹੁਤ ਵਧੀਆ ਲੱਗਦਾ।
ਹਾਂ।
ਸ਼ੁਰੂ ਤੋਂ ਹੀ ਸੀਗਾ ਮੇਰੇ ਮਨ 'ਚ, ਜਦੋਂ ਜਦੋਂ ਕੋਈ ਮਤਲਬ ਕਿ ਸੁਰਤ ਸੰਭਾਲੀ ਸੀ, ਜਦ ਕੋਈ ਕੰਮ ਕਰਦਾ ਸੀ ਮਸ਼ੀਨਰੀ ਦਾ, ਅਤੇ ਮੈਨੂੰ ਇਹ ਹੁੰਦਾ ਸੀ ਮੈਂ ਅਲੱਗ ਜਿਹਾ ਮੁੰਡਿਆਂ ਵਾਲਾ ਕੋਈ ਕੰਮ ਕਰਾਂ।
ਹੂੰ ਹੂੰ ਅੱਛਾ, ਜਦੋਂ ਕੁੜੀਆਂ ਮਤਲਬ ਕਿ ਇਸ ਲਾਈਨ ਦੇ, ਮਤਲਬ ਕੁੜੀਆਂ ਨੂੰ ਨਾ ਇਹ ਬਹੁਤ ਹੁੰਦਾ ਕਿ ਮੇਰੇ ਹੱਥ ਪੈਰ ਸੋਹਣੇ ਲੱਗਣ, ਸਾਫ਼ ਸੁਥਰੇ ਰਹਿਣ। ਇਸ ਕੰਮ ਦੇ ਵਿੱਚ ਤਾਂ ਹੱਥ ਪੈਰ ਵੀ ਮੈਲੇ ਹੋ ਜਾਂਦੇ, ਤੁਹਾਡੇ ਕੱਪੜੇ ਵੀ ਮੈਲੇ ਹੋ ਜਾਂਦੇ, ਤੁਹਾਡੀ ਸਕਿਨ ਦੀ ਵੀ ਨਹੀਂ ਕੇਅਰ ਹੁੰਦੀ।
ਹਾਂਜੀ ਦੀ। ਹਾਂਜੀ।
ਕੁੜੀਆਂ ਨੂੰ ਇਹ ਚੀਜ਼ਾਂ ਬਹੁਤ ਜ਼ਿਆਦਾ ਮਤਲਬ ਹੁੰਦੀਆਂ ਨਾ, ਮਾਇਨੇ ਰੱਖਦੀਆਂ ਕਿ ਅਸੀਂ ਸੋਹਣੇ ਲੱਗੀਏ, ਅਸੀਂ ਆਪਣੇ ਹੱਥ ਪੈਰ ਸਾਫ਼ ਸੁਥਰੇ ਰੱਖੀਏ, ਕਿ ਅਸੀਂ ਦੇਖਣ ਦੇ ਵਿੱਚ ਮਤਲਬ ਅਟਰੈਕਟਿਵ ਲੱਗੀਏ।
ਹਾਂਜੀ। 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 ਹਾਂਜੀ।
ਤੁਹਾਡਾ ਨਹੀਂ ਮਨ ਕਰਦਾ?
ਨਹੀਂ, ਸਾਡੇ ਘਰ ਦੇ ਹਾਲਾਤ ਹੀ ਉੱਦਾਂ ਦੇ ਸੀਗੇ, ਫਿਰ ਉੱਦਾਂ ਦਾ ਹੀ ਸਾਨੂੰ।
ਨਹੀਂ ਕਰਦਾ? ਕੀ ਹਾਲਾਤ ਘਰ ਦੇ, ਘਰ ਦੇ ਹਾਲਾਤਾਂ ਬਾਰੇ ਵੀ ਦੱਸੋ।
ਘਰ ਦੇ ਹਾਲਾਤ ਸਾਡੇ ਇੱਦਾਂ ਦੇ ਸੀਗੇ, ਜਦੋਂ ਮਤਲਬ ਕਿ ਨਾ ਸਾਡੇ ਇੱਦਾਂ ਹੋਣਾ ਕੁਛ ਵੀ, ਅਸੀਂ ਦੇਖਣਾ ਬਾਕੀ ਵੀ ਕੁੜੀਆਂ ਹੈਗੀਆਂ ਆ, ਅਤੇ ਹੈ ਨਾ ਉਹਨਾਂ ਨੂੰ ਦੇਖਣਾ ਕਿ ਇਹਨਾਂ ਨੂੰ ਹਰ ਇੱਕ ਚੀਜ਼ ਅਸੀਂ ਮਾਂ ਪਿਓ ਲੈ ਕੇ ਦਿੰਦੇ ਜਾਂ ਕੋਈ, ਅਸੀਂ ਮਾਂ ਬਾਪ ਨੂੰ ਕਹਿਣਾ ਨਹੀਂ ਕਿ ਸਾਨੂੰ,
ਹੂੰ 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 ਜੀ ਜੀ।
ਅਸੀਂ ਮਾਂ ਬਾਪ ਨੂੰ ਕਹਿਣਾ ਨਹੀਂ ਹੈ ਕਿ ਸਾਨੂੰ ਹੈ ਨਾ ਕਿ ਆਹ ਚੀਜ਼ ਲੈ। ਅਸੀਂ ਇੰਨੀ ਕੁ ਆਪਣੇ 'ਚ ਹਿੰਮਤ ਰੱਖੀ ਹੈ ਕਿ ਅਸੀਂ ਆਪ ਆਪਣੀ ਮਿਹਨਤ ਕਰੀਏ ਅਤੇ ਘਰਦਿਆਂ ਨੂੰ ਵੀ ਆਪਣੀ ਮਿਹਨਤ ਦਾ ਕੁਛ ਕਰਕੇ ਦੱਸੀਏ ਅਤੇ ਆਪਣੇ ਵੀ ਸ਼ੌਂਕ ਪੂਰੇ ਕਰੀਏ।
ਤੁਹਾਡੇ ਫਾਦਰ ਸਾਹਿਬ ਕੀ ਕੰਮ ਕਰਦੇ?
ਮੇਰੇ ਡੈਡੀ ਪਹਿਲਾਂ ਫਰਨੀਚਰ ਦਾ ਕੰਮ ਕਰਦੇ ਸੀਗੇ।
ਹੂੰ।
ਉਹਨਾਂ ਦੀ ਸਿਹਤ ਖਰਾਬ ਹੋਣ ਕਰਕੇ, ਉਹਨਾਂ ਨੂੰ ਸਾਹ ਦੀ ਪ੍ਰੋਬਲਮ ਹੋਣ ਕਰਕੇ ਨਾ ਹੌਲੀ ਹੌਲੀ ਫਿਰ ਕੰਮ ਘੱਟ ਗਿਆ।
ਅੱਛਾ, ਜਦੋਂ ਘਰ ਦੇ ਹਾਲਾਤ ਦੇਖੇ ਤਾਂ ਤੁਹਾਡੇ ਮਨ ਦੇ ਵਿੱਚ ਮਤਲਬ ਕੀ ਚੀਜ਼ਾਂ ਚੱਲਦੀਆਂ ਹੁੰਦੀਆਂ ਸੀ ਵੀ ਲੈ ਘਰ ਦੇ ਤਾਂ ਇਹ ਹਾਲਾਤ ਆ, ਬਹੁਤ ਸਾਰੇ ਕੁੜੀਆਂ ਦੇ ਸ਼ੌਂਕ ਹੁੰਦੇ, ਬੱਚਿਆਂ ਦੇ ਸ਼ੌਂਕ ਹੁੰਦੇ, ਉਹ ਕਿਤੇ ਨਾ ਕਿਤੇ ਸ਼ੌਂਕ ਦੱਬੇ ਜਾਂਦੇ ਆ, ਹਨਾ?
ਹਾਂਜੀ। ਹਾਂਜੀ।
ਤੁਹਾਡੇ ਨਾਲ ਵੀ ਇਦਾਂ ਦਾ ਹੋਇਆ ਕੁਝ?
ਹਾਂਜੀ, ਅਤੇ ਜਦੋਂ ਮਤਲਬ ਕਿ ਅਸੀਂ ਨਾ ਕੁੜੀਆਂ ਨੇ ਆਉਣਾ ਕਿ ਇੱਦਾਂ ਹੈ ਨਾ ਵੀ ਆਹ ਅਸੀਂ ਚੀਜ਼ ਹੈ, ਅਸੀਂ ਕਹਿਣਾ ਕਿ ਹਾਂ ਸਾਡੇ ਕੋਲ ਹੈ ਨਹੀਂ ਚੀਜ਼, ਪਰ ਅਸੀਂ ਕਦੇ ਘਰਦਿਆਂ ਨੂੰ ਤੰਗ ਨਹੀਂ ਕੀਤਾ ਕਿ ਸਾਡੇ ਕੋਲ ਚੀਜ਼ ਨਹੀਂ ਹੈਗੀ।
ਹੂੰ
ਅਤੇ ਹੈ ਨਾ ਮੈਂ ਕਿ ਰੱਬ ਨੇ ਨਾ ਵੀ ਸਾਨੂੰ ਸਾਡੇ ਹੱਥ ਪੈਰ ਸਾਨੂੰ ਤੰਦਰੁਸਤੀ ਇੰਨੀ ਵਧੀਆ ਬਖਸ਼ੀ ਵੀ ਕੋਈ ਸਾਨੂੰ ਰੋਗ ਨਹੀਂ ਹੈ, ਫਿਰ ਅਸੀਂ ਮਿਹਨਤ ਕਰਨੀ ਜ਼ਰੂਰੀ ਸਮਝੀ।
ਹੂੰ ਹੂੰ ਕਿੰਨੇ ਸਾਲ ਦੀ ਉਮਰ 'ਚ ਮਿਹਨਤ ਸ਼ੁਰੂ ਕਰਤੀ ਸੀ?
ਮੈਂ ਛੱਬੀ ਕੁ ਸਾਲ ਦੀ।
ਅੱਛਾ, ਛੱਬੀ ਸਾਲ ਦੀ ਉਮਰ ਦੇ ਵਿੱਚ।
ਹਾਂਜੀ।
ਓਕੇ, ਤੇ ਮਤਲਬ ਪਹਿਲਾਂ ਕਿਹੜਾ ਕੰਮ ਕੀਤਾ ਸੀ?
ਪਹਿਲਾਂ ਮੈਂ ਨਰੇਗਾ ਦਾ ਕੰਮ ਕਰਨਾ ਸ਼ੁਰੂ ਕੀਤਾ।
ਅੱਛਾ, ਨਰੇਗਾ ਦਾ ਕੰਮ ਕਰਦੇ ਸੀਗੇ।
ਹਾਂਜੀ।
ਨਰੇਗਾ ਦੇ ਕੰਮ ਜਦੋਂ ਕਰਦੇ ਹੁੰਦੇ ਸੀ ਉਸ ਵੇਲੇ ਮਤਲਬ ਏਦਾਂ ਨਹੀਂ ਸੀਗਾ ਕਿ ਆਹ ਕਿਹੜਾ ਕੰਮ ਆ, ਮਤਲਬ ਕਿ ਮੈਨੂੰ ਕੁਝ ਹੋਰ ਕਰਨਾ ਚਾਹੀਦਾ?
ਨਹੀਂ, ਇੱਦਾਂ ਦਾ ਕਦੇ ਨਹੀਂ ਸਮਝਿਆ।
ਹੂੰ
ਮਿਹਨਤ ਕਰ ਲਓ, ਇਹ ਨਹੀਂ ਹੈ ਕਿ ਕੋਈ ਵੀ ਕੰਮ ਇਹ ਹਲਕਾ ਜਾਂ ਮਾੜਾ ਹੈ ਨਾ, ਸਾਡੀ ਸੋਚ 'ਚ ਫਰਕ ਪੈਂਦਾ ਕਿ ਅਸੀਂ ਨਰੇਗਾ ਦਾ ਕੰਮ ਕਰਦੇ ਹਾਂ।
ਹੂੰ
ਇਹ ਨਹੀਂ ਕਦੇ ਵੀ ਸੋਚਣਾ ਚਾਹੀਦਾ ਸਾਨੂੰ।
ਅੱਛਾ, ਕਿੰਨੀ ਦਿਹਾੜੀ ਮਿਲ ਜਾਂਦੀ ਸੀ ਉੱਥੇ?
ਹਾਂਜੀ। ਉਦੋਂ ਦੋ ਸੌ ਸੱਠ ਰੁਪਏ ਰੁਪਈਏ ਸੀਗੇ, ਦੋ ਸੌ ਦਸ ਰੁਪਏ ਸੱਚ।
ਅੱਛਾ, ਦੋ ਸੌ ਦਸ ਰੁਪਏ ਮਿਲਦੇ ਸੀਗੇ, ਸਾਰੀ ਦਿਹਾੜੀ ਕੰਮ ਕਰਨਾ, ਹਨਾ?
ਹਾਂਜੀ। ਹਾਂਜੀ, ਸਟਾਰਟਿੰਗ ਟਾਈਮ ਸੀ ਨਾ ਨਰੇਗਾ ਦਾ।
ਹੂੰ ਤੇ ਮਤਲਬ ਕਿੰਨਾ ਕੁ ਔਖਾ ਹੋ ਜਾਂਦਾ ਸੀ ਤੁਹਾਡੇ ਵਾਸਤੇ ਵੀ, ਮਤਲਬ ਕਿ ਦੋ ਸੌ ਦਸ ਰੁਪਏ ਮਿਲਨੇ, ਹਨਾ? ਦੋ ਸੌ ਦਸ ਰੁਪਏ ਦੇ ਵਿੱਚ ਮਤਲਬ ਕਿ ਤੁਸੀਂ ਸਾਰੇ ਘਰ ਦਾ ਗੁਜ਼ਾਰਾ ਕਰਨਾ, ਫਾਦਰ ਸਾਹਿਬ ਤੁਹਾਡੇ ਠੀਕ ਨਹੀਂ ਰਹਿੰਦੇ ਸੀਗੇ ਨਾ?
ਹਾਂਜੀ।
ਤੇ ਫਿਰ ਕਿੰਨਾ ਕੁ ਔਖਾ ਸੀਗਾ, ਜ਼ਰੂਰ ਦੱਸੋ।
ਬਹੁਤ ਔਖਾ ਸੀ ਉਸ ਟਾਈਮ ਤਾਂ, ਪਰ ਹੁਣ ਅੱਗੇ ਨਾਲੋਂ ਕਾਫੀ ਸਾਡਾ ਫਰਕ ਪੈ ਗਿਆ।
ਹੂੰ।
ਜਿੱਦਾਂ ਜਿੱਦਾਂ ਹੌਲੀ ਹੌਲੀ ਅਸੀਂ ਕੰਮ ਕਰਨਾ ਸ਼ੁਰੂ ਕੀਤਾ, ਭਰਾਵਾਂ ਨੇ ਵੀ ਕੰਮ ਕਰਨਾ ਸ਼ੁਰੂ ਕੀਤਾ।
ਕਿੰਨੇ ਭਾਈ ਭੈਣ?
ਅਸੀਂ ਦੋ ਬ੍ਰਦਰ ਹੈ, ਦੋ ਸਿਸਟਰ ਹੈ।
ਹੂੰ। ਹੂੰ।
ਹਾਂਜੀ।
ਤੁਸੀਂ ਵੱਡੇ ਹੋ ਸਾਰੇ ਤੋਂ?
ਨਹੀਂ, ਮੈਂ ਛੋਟੀ ਆ ਸਿਸਟਰ ਤੋਂ।
ਹਾਂ। ਅੱਛਾ।
ਹਾਂਜੀ।
ਅੱਛਾ, ਹੁਣ ਕਿੱਦਾਂ ਦੇ ਘਰ ਦੇ ਹਾਲਾਤ ਨੇ, ਦੱਸੋ?
ਹੁਣ ਸਾਡੇ ਘਰ ਦੇ ਹਾਲਾਤ ਬਹੁਤ ਵਧੀਆ ਏ।
ਹੂੰ।
ਹੁਣ ਸਾਰੇ ਅਸੀਂ ਕੰਮ ਕਰਦੇ ਹਾਂ।
ਹੂੰ। ਅੱਛਾ, ਜਿਹੜੇ ਕੰਮ ਨੂੰ ਤੁਸੀਂ, ਜਿਹੜੇ ਕਿੱਤੇ ਨੂੰ ਅਪਣਾਇਆ, ਬਹੁਤ ਵਾਰ ਇਹਨੂੰ ਲੋਕ ਨੈਗੇਟਿਵ ਆਖਦੇ ਨੇ ਕਿ ਹਾਂ ਵੀ ਚੰਗਾ ਕੰਮ ਨਹੀਂ ਹੈਗਾ, ਕਿਹੜੇ ਕੰਮੀ ਪਏ ਦੇ ਆ, ਜਾਂ ਪੇਰੈਂਟਸ ਨੂੰ ਗੱਲਾਂ ਸੁਣਾਉਣੀਆਂ ਕਿ ਤੁਸੀਂ ਕਿਹੜੇ ਕੰਮ ਹੀ ਆਪਣੀ ਕੁੜੀ ਪਾ ਦਿੱਤੀ ਆ, ਏਦਾਂ ਸੁਣਨ ਨੂੰ ਮਿਲਿਆ?
ਹਾਂਜੀ ਹਾਂਜੀ ਮੈਨੂੰ ਸੁਣਨ ਨੂੰ ਮਿਲਿਆ ਕਿ ਹਾਂਜੀ ਤੁਸੀਂ ਕਿ ਕੁੜੀ ਕਿਹੜੇ ਕੰਮ ਲਾ ਤੀ ਆ, ਅਤੇ ਇਹ ਬੰਦਿਆਂ ਵਾਲਾ ਕੰਮ ਆ, ਮੁੰਡਿਆਂ ਵਾਲਾ ਕੰਮ ਆ ਵੈਲਡਿੰਗ ਦਾ, ਵੀ ਤੁਸੀਂ ਨਾ ਹੋਰ ਕੋਈ ਕੁੜੀ ਨੂੰ ਕੰਮ ਲਾ ਦੇਣਾ ਸੀਗਾ।
ਹੂੰ। ਹੂੰ।
ਪਰ ਡੈਡੀ ਨੇ ਬੋਲਿਆ ਕਿ ਕੁ ਸਾਡੀ ਕੁੜੀ ਨੂੰ ਸ਼ੌਂਕ ਹੈ, ਸ਼ੌਂਕ ਤੌਰ 'ਤੇ ਕੰਮ ਕਰਦੀ ਹੈ, ਕੋਈ ਬੋਝ ਨਹੀਂ ਹੈ ਕਿ ਅਸੀਂ ਇਹਦੀ ਕਮਾਈ ਖਾਣੀ ਹੈ ਜਾਂ ਕੁਛ।
ਹੂੰ। ਹੂੰ। ਹੂੰ।
ਮੈਂ ਆਪਣੇ ਆਪ ਸੋਚਦੀ ਹਾਂ ਮੈਂ ਆਪਣੇ ਮਾਂ ਬਾਪ ਨੂੰ ਸੁੱਖ ਦੇ ਸਕਾਂ ਆਪਣੇ ਵੱਲੋਂ ਵੀ।
ਹੂੰ। ਅੱਛਾ, ਜਦੋਂ ਨਾਲ ਦੀਆਂ ਕੁੜੀਆਂ ਐਮ ਏ ਬੀ ਏ ਕਰ ਕਰਕੇ ਘਰਾਂ ਦੇ ਵਿੱਚ ਬੈਠੀਆਂ ਹੋਈਆਂ ਨੇ, ਤੇ ਮਤਲਬ ਤੁਹਾਨੂੰ ਨਹੀਂ ਇੱਦਾਂ ਲੱਗਦਾ ਸੀਗਾ ਕਿ ਮਤਲਬ ਜੇ ਉਹ ਕੁੜੀਆਂ ਪੜ੍ਹਦੀਆਂ ਪਈਆਂ, ਮੈਨੂੰ ਵੀ ਪੜ੍ਹਨਾ ਚਾਹੀਦਾ, ਮੈਨੂੰ ਵੀ ਆਪਣੀ ਸਟੱਡੀ ਕੰਟੀਨਿਊ ਕਰਨੀ ਚਾਹੀਦੀ ਹੈ? ਕਿੰਨਾ ਪੜ੍ਹੇ ਹੋ ਤੁਸੀਂ?
ਮੈਂ ਟੈਂਨਥ ਕੀਤੀ ਹੈ।
ਅੱਛਾ, ਟੈਂਥ ਹੀ ਕੀਤੀ, ਅੱਗੇ ਸੋਚਿਆ ਨਹੀਂ ਪੜ੍ਹਨ ਬਾਰੇ?
ਨਹੀਂ, ਪੜ੍ਹਾਈ ਵੱਲ ਦਿਮਾਗ ਮੇਰਾ ਥੋੜ੍ਹਾ ਘੱਟ ਸੀਗਾ ਅਤੇ ਮੈਨੂੰ ਜ਼ਿਆਦਾਤਰ ਇਹ ਸੀਗਾ ਕਿ ਮੈਂ ਕੁਛ ਕਰਾਂ।
ਹੂੰ। ਹੂੰ।
ਜ਼ਰੂਰੀ ਪੜ੍ਹਾਈ ਵੀ ਜ਼ਰੂਰੀ ਹੈ, ਮੈਂ ਇਹ ਨਹੀਂ ਕਹਿੰਦੀ ਕਿ ਪੜ੍ਹਾਈ ਨਹੀਂ ਜ਼ਰੂਰੀ, ਹੁਣ ਦੇ ਟਾਈਮ 'ਚ ਪੜ੍ਹਾਈ ਵੀ ਬਹੁਤ ਜ਼ਰੂਰੀ ਹੈ।
ਹੂੰ।
ਅਤੇ ਮੈਂ ਉਸ ਟਾਈਮ ਨਾ ਮੈਂ ਆਪਣਾ ਕੰਮ ਨੂੰ ਸਮਝਿਆ ਜ਼ਰੂਰੀ ਕਿ ਮੈਂ ਕੰਮ ਕਰਾਂ।
ਹੂੰ। ਅੱਛਾ, ਜਿਵੇਂ ਅੱਜ ਕੱਲ੍ਹ ਦੀ ਸੋਸ਼ਲ ਮੀਡੀਆ ਦੀ ਲਾਈਫ ਹੈ, ਤੇ ਸੋਸ਼ਲ ਮੀਡੀਆ ਦੀ ਲਾਈਫ ਦੇ ਵਿੱਚ ਇੱਦਾਂ ਹੁੰਦਾ ਕਿ ਬਹੁਤ ਵਾਰ ਅਸੀਂ ਦਿਖਾਵੇ ਵਾਸਤੇ ਉਹ ਚੀਜ਼ਾਂ ਨੂੰ ਅਪਣਾਉਂਦੇ ਆ। ਤੁਸੀਂ ਤਾਂ ਨਹੀਂ ਕਿਤੇ ਰੀਲ ਬਣਾਉਣ ਦੇ ਲਈ ਇਹ ਕੰਮ ਸ਼ੁਰੂ ਕਰ ਦਿੱਤਾ?
ਨਹੀਂ, ਮੈਂ ਕੋਈ ਫੇਮਸ ਹੋਣ ਲਈ ਨਹੀਂ ਕੰਮ ਕਰਦੀ ਹਾਂ।
ਹੂੰ।
ਮੈਂ ਕੰਮ ਕਰਦੀ ਹਾਂ ਮਤਲਬ ਕਿ ਕੰਮ ਜਿੱਦਾਂ ਕੋਈ ਕੁੜੀਆਂ ਨੂੰ ਵੀ ਇਹ ਹੋਵੇ ਕਿ ਅਸੀਂ ਵੀ ਕੁਛ ਕਰ ਸਕੀਏ।
ਹੂੰ।
ਅਤੇ ਕੋਈ ਇਹ ਮੁੰਡਿਆਂ ਵਾਲਾ ਕੰਮ ਹੈ। ਹੁਣ ਜਿਹੜੇ ਮੁੰਡੇ ਆ, ਅੱਜ ਕੱਲ੍ਹ ਮੁੰਡੇ ਕੰਮ ਨਹੀਂ ਕਰਦੇ ਆ, ਜ਼ਿਆਦਾਤਰ ਨਸ਼ਿਆਂ ਵੱਲ ਪਏ ਵੇ ਆ ਮੁੰਡੇ।
ਹੂੰ।
ਅਤੇ ਉਹਨਾਂ ਨੂੰ ਇਹ ਲੱਗੇ ਵੀ ਇੱਕ ਹੈ ਨਾ ਕੁੜੀ ਹੋ ਕੇ ਹੀ ਇੰਨਾ ਭਾਰਾ ਕੰਮ ਕਰਦੀ ਹੈ ਕਿ ਅਸੀਂ ਵੀ ਕੁਛ ਕਰ ਸਕੀਏ।
ਹੂੰ। ਅੱਛਾ, ਇਸ ਕੰਮ ਦੇ ਵਿੱਚ ਹਮੇਸ਼ਾ ਡਰ ਹੁੰਦਾ ਕਿ ਕਿਤੇ ਇੰਜਰੀ ਨਾ ਹੋ ਜਾਵੇ, ਕਿਤੇ ਸੱਟ ਨਾ ਲੱਗ ਜਾਵੇ, ਕਿਤੇ ਭਾਰਾ ਕੰਮ ਚੁੱਕਣਾ, ਕਿਤੇ ਕੋਈ ਮਤਲਬ ਮੋਢਾ ਨਾ ਹਿਲ ਜਾਵੇ, ਜਾਂ ਫਿਰ ਲੱਕ 'ਚ ਜਾਂ ਫਿਰ ਰੀੜ੍ਹ ਦੀ ਹੱਡੀ ਦੀ ਕੋਈ ਪ੍ਰੋਬਲਮ ਨਾ ਸ਼ੁਰੂ ਹੋ ਜਾਵੇ। ਬਹੁਤ ਸਾਰੇ ਇਹੋ ਜਿਹੇ ਡਰ ਆਪ ਨੂੰ ਵੀ ਹੁੰਦੇ, ਪੇਰੈਂਟਸ ਨੂੰ ਵੀ ਹੁੰਦੇ। ਕਦੇ ਇੱਦਾਂ ਦੀ ਚੀਜ਼ ਤਾਂ ਨਹੀਂ ਤੁਹਾਡੇ ਨਾਲ ਹੋਈ ਕੁਝ ਵੀ?
ਨਹੀਂ, ਹਾਲੇ ਤੱਕ ਤਾਂ ਦੀ ਕੁਛ ਨਹੀਂ ਹੋਇਆ। ਅਤੇ ਇੱਕ ਦਿਨ ਮੈਨੂੰ ਨਾ ਅਤੇ ਗਰਮੀਆਂ ਦਾ ਟਾਈਮ ਸੀਗਾ ਅਤੇ ਉਸ ਟਾਈਮ ਨਾ ਮੈਨੂੰ ਕਰੰਟ ਲੱਗ ਗਿਆ ਸੀ ਕੰਮ 'ਤੇ।
ਹੂੰ। ਹੂੰ। ਅੱਛਾ।
ਅਤੇ ਕਰੰਟ ਵੀ ਉਸ ਟਾਈਮ ਜ਼ਿਆਦਾ ਲੱਗ ਗਿਆ। ਉੱਦਾਂ ਨਹੀਂ ਤਾਂ ਨੋਰਮਲ ਜਿਹੀ ਗੱਲ ਹੈ, ਅਸੀਂ ਸਾਨੂੰ ਕ ਹਰ ਟਾਈਮ ਅਸੀਂ ਅਰਥ 'ਚ ਰਹਿੰਦੇ ਹਾਂ, ਨੋਰਮਲ ਜਿਹਾ ਤਾਂ ਕਰੰਟ ਲੱਗਦਾ ਰਹਿੰਦਾ, ਉਸ ਟਾਈਮ ਲੱਗ ਵੀ ਜ਼ਿਆਦਾ ਗਿਆ ਸੀ।
ਹੂੰ। ਅੱਛਾ।
ਉਸ ਟਾਈਮ ਮੈਨੂੰ ਤਕਲੀਫ ਹੋਈ ਸੀਗੀ, ਉਸ ਤੋਂ ਬਾਅਦ ਨਹੀਂ, ਮਤਲਬ ਕਿ ਹੌਲੀ ਹੌਲੀ ਫਿਰ ਮੈਂ ਸੈੱਟ ਹੋ ਗਈ ਸੀ।
ਹੂੰ।
ਹੂੰ।
ਅੱਛਾ, ਜਦੋਂ ਕਰੰਟ ਲੱਗਿਆ ਤੇ ਮਤਲਬ ਉਸ ਵੇਲੇ ਮਨ 'ਚ ਤਾਂ ਨੀ ਡਰ ਪੈਦਾ ਹੋਇਆ ਕਿ ਛੱਡ ਕਿਹੜਾ ਕੰਮ ਲੱਗੀ ਹੋਈ ਆ, ਜਾਨ ਨਾਲੋਂ ਵੱਧ ਕੇ ਕੁਛ ਨਹੀਂ?
ਨਹੀਂ। ਨਹੀਂ। ਨਹੀਂ, ਇੱਦਾਂ ਦਾ ਕੁਛ ਨਹੀਂ ਹੋਇਆ।
ਅੱਛਾ, ਕੁਛ ਨਹੀਂ ਹੋਇਆ।
ਹਾਂਜੀ।
ਅੱਛਾ, ਜਿਹੜਾ ਕੰਮ ਤੁਸੀਂ ਕਰਦੇ ਪਏ ਹੋ ਹਨਾ, ਤੇ ਇਨ ਫਿਊਚਰ ਜਦੋਂ ਵਿਆਹ ਹੋਏਗਾ ਤੇ ਤੁਹਾਨੂੰ ਲੱਗਦਾ ਤੁਹਾਡੀ ਮਤਲਬ ਕਿ ਉਧਰ ਵਾਲੀ ਫੈਮਿਲੀ ਐਕਸੈਪਟ ਕਰੇਗੀ ਉਹਨਾਂ ਚੀਜ਼ਾਂ ਨੂੰ? ਕਿਤੇ ਇਹ ਸ਼ੌਂਕ ਦੱਬ ਤਾਂ ਨਹੀਂ ਜਾਣਗੇ ਵਿਆਹ ਤੋਂ ਬਾਅਦ?
ਨਹੀਂ ਦੀ, ਹਲੇ ਤਾਂ ਮੈਂ ਕੁਛ ਮੈਰਿਜ ਬਾਰੇ ਹਲੇ ਨਹੀਂ ਕੁਛ ਵੀ ਸੋਚਿਆ।
ਹੂੰ
ਸਿਰਫ ਮੈਂ ਨਾ ਇੰਨਾ ਸੋਚਦੀ ਹਾਂ ਕਿ ਮੇਰਾ ਕੰਮ ਸੈੱਟ ਹੋ ਜਾਵੇ, ਵੀ ਮੈਂ ਆਪਣੇ ਮਾਂ ਬਾਪ ਲਈ ਕੁਛ ਕਰਾਂ।
ਹੂੰ ਅੱਛਾ, ਸਿਰਫ ਇਹੀ ਸੋਚਦੇ ਪਏ ਹੋ।
ਹਾਂਜੀ।
ਠੀਕ ਹੈ ਜੀ। ਮਾਪੇ ਪ੍ਰਾਊਡ ਕਰਦੇ ਤੁਹਾਡੇ ਉੱਪਰ?
ਹਾਂਜੀ, ਬਹੁਤ ਕਰਦੇ।
ਹੂੰ ਤੇ ਬਾਕੀ ਭਾਈ ਭੈਣ ਕੀ ਕੰਮ ਕਰਦੇ ਨੇ?
ਇੱਕ ਭਰਾ ਬਾਹਰ ਤੋਂ ਆਇਆ ਆ, ਦੂਸਰਾ ਉਹ ਜੋਲਡਨ ਤੋਂ ਆਇਆ ਵਾ ਅਤੇ ਉਹ ਨੌ ਸਾਲ ਲਾ ਕੇ ਆਇਆ ਸੀਗਾ, ਉਹਦਾ ਕੰਮ ਉੱਥੇ ਵੀ ਨਹੀਂ ਸੈੱਟ ਸੀਗਾ।
ਹੂੰ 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 ਅੱਛਾ, ਤੇ ਭੈਣ?
ਹਾਂਜੀ। ਭੈਣ ਨੇ ਬੀ ਏ ਕੀਤੀ ਵੀ ਹੈ।
ਅੱਛਾ, ਬੀਏ ਕੀਤੀ ਪਈ ਆ, ਉਹ ਨੀ ਕੋਈ ਕੰਮ ਕਰਦੇ?
ਹਾਂਜੀ ਹੁਣ ਨਹੀਂ, ਉਹ ਨਹੀਂ ਹਲੇ ਕੰਮ ਕਰਦੇ, ਹਲੇ ਪੜ੍ਹਦੇ ਹੀ ਹੈ।
ਅੱਛਾ, ਪੜ੍ਹਦੇ ਪਏ ਆ, ਠੀਕ ਹੈ। ਤੇ ਤੁਸੀਂ ਮਤਲਬ ਕੰਮ ਕਰ ਰਹੇ ਹੋ।
ਹਾਂਜੀ।
ਹੂੰ ਅੱਛਾ, ਕਿੰਨਾ ਕੁ ਔਖਾ ਹੋ ਜਾਂਦਾ, ਕਿਉਂਕਿ ਇਹ ਕੰਮ ਮੁੰਡਿਆਂ ਦਾ ਹੁੰਦਾ ਨਾ, ਘਰ ਦੀ ਮਤਲਬ ਵਿੱਚ ਹੈਲਪ ਕਰਾਉਣੀ, ਘਰ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹ ਸੰਭਾਲਣੀਆਂ, ਪਰ ਤੁਸੀਂ ਛੋਟੀ ਜਿਹੀ ਉਮਰ ਦੇ ਵਿੱਚ ਉਹ ਜ਼ਿੰਮੇਵਾਰੀਆਂ ਦਾ ਬੋਝ ਲੈ ਕੇ ਚੱਲ ਰਹੇ ਹੋ।
ਹਾਂਜੀ। ਹਾਂਜੀ, ਅਤੇ ਹੈ ਨਾ ਮੈਂ ਇਹ ਨਹੀਂ ਹੈ ਕਿ ਇਕੱਲਾ ਵੈਲਡਿੰਗ ਦਾ ਹੀ ਕੰਮ ਕਰਦੀ ਹਾਂ।
ਹੂੰ
ਆ ਕੇ ਮੈਨੂੰ ਮਤਲਬ ਕਿ ਸਾਰਾ ਕੰਮ ਕਰਨਾ ਪੈਂਦਾ, ਘਰ ਦਾ ਵੀ ਦੇਖਣਾ ਪੈਂਦਾ ਕਿ ਬਾਹਰ ਦਾ ਆਪਣਾ ਕੰਮ ਵੀ ਦੇਖਣਾ ਪੈਂਦਾ। ਆ ਕੇ ਹਾਂਜੀ, ਅਤੇ ਹੈ ਨਾ ਜਦੋਂ ਮੈਂ ਕੰਮ ਤੋਂ ਆਉਣਾ ਅਤੇ ਆ ਕੇ ਮੈਂ ਨਾ ਅਤੇ ਪੱਠੇ ਲਿਆਉਣੇ ਪੱਠੇ ਲਿਆਉਣੇ ਲਿਆ ਕੇ ਫਿਰ ਮੈਂ ਆ ਕੇ ਰੋਟੀ ਬਣਾਉਣੀ, ਅੱਖਾਂ 'ਚ ਇੰਨੀ ਲਾਈਟ ਪਈ ਹੋਣੀ ਨਾ, ਜਿੱਦਾਂ ਜਿੱਦਾਂ ਹਨੇਰਾ ਹੋਣਾ ਆ ਉੱਦਾਂ ਉੱਦਾਂ ਨਾ ਸਾਨੂੰ ਧੁੰਦਲਾ ਦਿਖਣਾ ਸ਼ੁਰੂ ਹੋ ਜਾਂਦਾ ਆ ਅਤੇ ਮੈਨੂੰ ਤਵੇ 'ਤੇ ਪਈ ਰੋਟੀ ਨਹੀਂ ਲੱਭਣੀ।
ਅੱਛਾ, ਘਰ ਦਾ ਵੀ ਕੰਮ ਕਰਦੇ ਹੋ ਕੇ? ਹੂੰ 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 ਅੱਛਾ, ਇੰਨੀ ਆਈਸਾਈਟ ਵੀਕ ਹੋ ਜਾਂਦੀ ਇਸ ਕੰਮ ਦੇ ਨਾਲ?
ਹਾਂਜੀ, ਅੱਖਾਂ ਨੂੰ ਲਾਈਟ ਜ਼ਿਆਦਾ ਲੱਗ ਜਾਂਦੀ ਹੈ।
ਹੂੰ
ਅੱਖਾਂ 'ਚੋਂ ਪਾਣੀ ਨਿਕਲਣ ਲੱਗ ਜਾਣਾ, ਜ਼ੁਕਾਮ ਹੋ ਜਾਣਾ।
ਹੂੰ ਅੱਛਾ, ਇਹਨਾਂ ਸਾਰੀਆਂ ਪ੍ਰੋਬਲਮਸ ਦੇ ਬਾਵਜੂਦ ਵੀ ਲੱਗੇ ਹੋਏ ਹੋ ਨਾ।
ਹਾਂਜੀ।
ਸ਼ੌਂਕ ਹੈ ਜਾਂ ਮਜਬੂਰੀ?
ਹੁਣ ਤਾਂ ਜਾਣੀ ਕਿ ਮਜਬੂਰੀ ਨਹੀਂ ਅਸੀਂ ਇਹਨੂੰ ਕਹਿ ਸਕਦੇ ਹਾਂ ਅਤੇ ਸ਼ੌਂਕ ਹੀ ਹੈ।
ਅੱਛਾ, ਸ਼ੌਂਕ ਹੀ ਹੈ ਇਸ।
ਹਾਂਜੀ, ਜਿਹਨੇ ਕੁਛ ਕਰਨਾ ਹੋਵੇ ਨਾ ਉਹਨੂੰ ਮਜਬੂਰੀ ਨਹੀਂ ਕਹਿਣਾ ਚਾਹੀਦਾ, ਸ਼ੌਂਕ ਹੀ ਹੈ।
ਹੂੰ
ਜਿਹਨੂੰ ਦੇਖਦੇ ਨਾ ਕਿ ਸਾਡੇ ਮਾਂ ਪਿਓ ਆ, ਸਾਨੂੰ ਮਾਂ ਪਿਓ ਨੇ ਸਾਨੂੰ ਜਨਮ ਦੇ ਤਾ, ਇੱਥੇ ਤੱਕ ਪਹੁੰਚਾ ਤਾ ਆ ਅਤੇ ਅਸੀਂ ਵੀ ਉਹਨਾਂ ਲਈ ਕੁਛ ਕਰੀਏ।
ਹੂੰ ਹੂੰ ਅੱਛਾ, ਜਦੋਂ ਅੱਗ ਦੀਆਂ ਲਾਟਾਂ ਨਾਲ ਖੇਡਦੇ ਹੋ ਤਾਂ ਫਿਰ ਇਹ ਡਰ ਨਹੀਂ ਲੱਗਦਾ ਉਸ ਵੇਲੇ?
ਹਾਂਜੀ, ਅਤੇ ਹੱਥਾਂ 'ਤੇ ਚੰਗਿਆੜੇ ਵੀ ਪੈਂਦੇ ਆ ਅਤੇ ਬਾਂਹ 'ਤੇ ਜਦੋਂ ਮਤਲਬ ਕਿ ਅਸੀਂ ਕੋਈ ਸ਼ਰਟ ਵਗੈਰਾ ਵੀ ਪਾਈ ਵੀ।
ਤੁਹਾਡੇ ਹੱਥ ਤੇ ਹਾਲੇ ਵੀ ਨਿਸ਼ਾਨ ਪਏ ਦੇ ਆ, ਦੇਖੋ।
ਹਾਂਜੀ।
ਹਾਂ।
ਅਤੇ ਹੈ ਨਾ ਜਦੋਂ ਚੰਗਿਆੜੇ ਪੈਂਦੇ ਆ, ਪੈਣ ਤੋਂ ਬਾਅਦ ਤਕਲੀਫ ਵੀ ਹੁੰਦੀ ਆ, ਇਹ ਨਹੀਂ ਕਹਿੰਦੀ ਮੈਂ ਕਿ ਨਹੀਂ ਤਕਲੀਫ ਹੁੰਦੀ ਆ, ਪਰ ਜਦੋਂ ਸਾਡੇ ਹੱਥਾਂ 'ਤੇ ਚੰਗਿਆੜੇ ਪੈਂਦੇ ਆ ਉਸ ਤਕਲੀਫ ਨੂੰ ਨਾ ਇਹ ਅਤੇ ਹੈ ਨਾ ਉਹ ਸਾਨੂੰ ਮਤਲਬ ਕਿ ਇੱਕ ਚੰਗਿਆੜਾ ਪੈਂਦਾ ਨਾ ਅਤੇ ਜਦੋਂ ਸਾਡੇ ਹੱਥ 'ਤੇ ਇੱਕ ਚੰਗਿਆੜਾ ਪੈਂਦਾ ਆ, ਪੈਣ ਤੋਂ ਬਾਅਦ ਨਾ ਬੰਦੇ ਨੂੰ ਇਹ ਫੀਲ ਹੁੰਦਾ ਆ ਕਿ ਅਸੀਂ ਨਾ ਜ਼ਿੰਦਗੀ 'ਚ ਕੁਛ ਕਰਨਾ ਹੈ।
ਹੂੰ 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 ਅੱਛਾ, ਤੁਹਾਨੂੰ ਸਭ ਤੋਂ ਵੱਧ ਸਪੋਰਟ ਕਰਨ ਵਾਲਾ ਕੌਣ ਹੈ?
ਘਰ ਦੇ ਮੇਰੀ ਫੈਮਿਲੀ, ਮੰਮੀ ਡੈਡੀ, ਭਰਾ, ਸਾਰੀ ਫੈਮਿਲੀ ਉੱਦਾਂ ਸਪੋਰਟ ਕਰਦੀ, ਭਰਾਵਾਂ ਨੇ ਵੀ ਬਹੁਤ ਮੈਨੂੰ ਸਪੋਰਟ ਕੀਤੀ, ਤਾਂ ਹੀ ਮੈਂ ਇੱਥੇ ਤੱਕ ਪੁੱਜੀ ਹਾਂ ਉਹਨਾਂ ਕਰਕੇ।
ਅੱਛਾ। ਅੱਛਾ, ਹੋਰ ਕੀ ਕੀ ਸ਼ੌਂਕ ਨੇ?
ਹਾਂਜੀ।
ਹੋਰ ਤਾਂ ਸ਼ੌਂਕ ਇਹੀ ਆ ਬਸ, ਵੱਖਰਾ ਜਿਹਾ ਮਤਲਬ ਕਿ ਕੰਮ। ਮੈਂ ਹੁਣ ਆਪਣਾ ਸੋਚਦੀ ਪਈ ਹਾਂ ਕਿ ਮੈਂ ਆਪਣਾ ਕੰਮ ਕਰਾਂ ਅਤੇ ਮੇਰੀ ਨਿਊ ਵੀਡੀਓ ਮੇਰੇ ਆਪਣੇ ਕੰਮ 'ਤੇ ਆਵੇ।
ਹੂੰ। ਅੱਛਾ, ਮਤਲਬ ਠਾਣਿਆ ਹੈ ਮਨ ਦੇ ਵਿੱਚ ਕਿ ਹੁਣ ਆਪਣਾ ਹੀ ਕੰਮ ਕਰਨਾ।
ਹਾਂਜੀ। ਹਾਂਜੀ। ਹਾਂਜੀ।
ਹੂੰ।
ਨਵੇਂ ਸਾਲ ਦੇ ਅੰਦਰ ਅੰਦਰ ਕਿ ਮੈਂ ਆਪਣਾ ਆਪਣੀ ਵਰਕਸ਼ਾਪ ਖੋਲ੍ਹਣੀ ਹੈ।
ਅੱਛਾ, ਓਕੇ।
ਹਾਂਜੀ।
ਡ੍ਰੀਮਸ, ਮਤਲਬ ਲਾਈਫ ਨੂੰ ਲੈ ਕੇ ਕੀ ਸੋਚਦੇ ਹੋ ਕਿ ਅੱਜ ਇੱਥੇ ਹੋ ਤੇ ਕੱਲ ਕਿੱਥੇ ਪਹੁੰਚਣਾ, ਕੀ ਕੁਝ ਮਤਲਬ ਹਾਸਲ ਕਰਨਾ, ਆਪਣੇ ਪੇਰੈਂਟਸ ਵਾਸਤੇ ਕੀ ਕਰਨਾ?
ਮੇਰੇ ਮੈਂ ਆਪਣੇ ਮਾਂ ਬਾਪ ਲਈ ਇਹ ਕਰਨਾ ਚਾਹੁੰਦੀ ਹਾਂ ਕਿ ਹੈ ਨਾ ਕਿ ਉਹ ਚਾਰ ਬੰਦਿਆਂ 'ਚ ਖੜ੍ਹੇ ਹੋ ਕੇ ਵੀ ਕਹਿਣ ਕਿ ਤੁਹਾਡੀ ਕੁੜੀ ਨੇ ਕਿਆ ਕਿੰਨਾ ਵਧੀਆ ਕੰਮ ਕੀਤਾ ਆ, ਇੱਥੇ ਤੱਕ ਪਹੁੰਚ ਗਈ।
ਹੂੰ। ਕਿਆ ਬਾਤ ਹੈ।
ਇਹ ਮੇਰੇ ਮਨ ਨੂੰ ਉਦੋਂ ਸਕੂਨ ਮਿਲਣਾ ਜਦ ਉਹਨਾਂ ਨੂੰ ਇਹ ਗੱਲ ਕਹੂੰਗੇ।
ਹੂੰ। ਅੱਛਾ, ਇਸ ਲਾਈਨ ਦੇ ਵਿੱਚ ਕੁੜੀਆਂ ਘੱਟ ਆਉਂਦੀਆਂ ਨੇ ਤੇ ਜ਼ਰੂਰ ਦੱਸੋ ਕੁੜੀਆਂ ਨੂੰ ਕਿ ਜੇਕਰ ਉਹ ਇਸ ਲਾਈਨ ਦੇ ਵਿੱਚ ਆਉਂਦੀਆਂ ਨੇ ਤਾਂ ਉਹਨਾਂ ਦਾ ਫਿਊਚਰ ਕੀ ਹੈ, ਕੀ ਕੁਝ ਕਰ ਸਕਦੀਆਂ ਨੇ?
ਅਤੇ ਕੁੜੀਆਂ ਨੂੰ ਮੇਰੇ ਵੱਲੋਂ ਇਹ ਬੇਨਤੀ ਆ ਕਿ ਕੁੜੀਆਂ ਨਾ ਆਪਣੇ ਆਪ ਨੂੰ ਇਹ ਨਾ ਸਮਝੋ ਕਿ ਅਸੀਂ ਕੁਛ ਕਰ ਨਹੀਂ ਸਕਦੀਆਂ ਆ, ਅਤੇ ਨਾ ਉਹ ਘ ਉਹਨਾਂ ਨੂੰ ਘਰੋਂ ਨਿਕਲ ਕੇ ਨਾ ਬਾਹਰ ਅਤੇ ਨਾ ਇੱਕ ਦੁਨੀਆਂਦਾਰੀ ਬਾਰੇ ਪਤਾ ਲੱਗਦਾ ਆ ਅਤੇ ਨਾ ਕੰਮ ਵੀ ਕਰ ਸਕਦੀਆਂ, ਸਪੋਰਟ ਦੀ ਲੋੜ ਹੈ ਬਸ ਜ਼ਿਆਦਾਤਰ ਕੁੜੀਆਂ ਨੂੰ।
ਹੂੰ। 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 ਜੀ। ਹੂੰ, ਇੱਕ ਸਪੋਰਟ ਦੇ ਨਾਲ ਮਤਲਬ ਅੱਗੇ ਵੱਧ ਸਕਦੀਆਂ ਨੇ ਨਾ ਕੁੜੀਆਂ।
ਹਾਂਜੀ, ਮੇਨ ਜ਼ਰੂਰੀ ਨਾ ਸਪੋਰਟ ਹੈ।
ਹੂੰ।
ਸਪੋਰਟ ਦੇ ਨਾਲ ਨਾ ਕੁੜੀ ਬਹੁਤ ਕੁਛ ਕਰ ਸਕਦੀ ਹੈ।
ਹੂੰ।
ਜਦ ਪਿੱਛੇ ਸਪੋਰਟ ਨਾ ਨਾ ਹੋਵੇ, ਫਿਰ ਉੱਥੋਂ ਕੁੜੀ ਨਾ ਕਹਿੰਦੀ ਕਿ ਮੈਨੂੰ ਸਪੋਰਟ ਨਹੀਂ ਹੈਗੀ, ਉੱਥੇ ਮਾੜੀ ਜਿਹੀ ਉਹ ਹੋ ਜਾਂਦੀ, ਇਮੋਸ਼ਨਲ ਜਿਹੀ ਹੋ ਜਾਂਦੀ।
ਹੂੰ। ਅੱਛਾ, ਪੇਰੈਂਟਸ ਨੂੰ ਕਈ ਵਾਰ, ਸਮਾਜ ਨੂੰ ਕਈ ਵਾਰ, ਖੁਦ ਨੂੰ ਡਰ ਲੱਗਦਾ ਕਿ ਜੇ ਅਸੀਂ ਘਰ ਤੋਂ ਬਾਹਰ ਪੈਰ ਪੁੱਟਾਂਗੇ ਤੇ ਪਤਾ ਨਹੀਂ ਕਿੱਦਾਂ ਦੇ ਦਰਿੰਦੇ ਸਾਨੂੰ ਮਿਲਣਗੇ, ਪਤਾ ਨਹੀਂ ਕਿੱਦਾਂ ਦੀਆਂ ਚੀਜ਼ਾਂ ਸਾਨੂੰ ਫੇਸ ਕਰਨੀਆਂ ਪਊਗੀਆਂ।
ਹਾਂਜੀ। ਹਾਂਜੀ। ਹਾਂਜੀ।
ਤੁਹਾਨੂੰ ਵੀ ਕੁਝ ਇੱਦਾਂ ਦਾ ਫੇਸ ਕਰਨਾ ਪਿਆ?
ਹਾਂਜੀ। ਅਤੇ ਪਹਿਲਾਂ ਤਾਂ ਜਦੋਂ ਮੈਂ ਜਾਂਦੀ ਹੁੰਦੀ ਸੀ ਨਾ ਘਰੋਂ, ਕਾਫੀ ਸਾਨੂੰ ਵਾਟ ਹੈ ਤੁਰ ਕੇ ਜਾਣ ਨੂੰ।
ਅੱਛਾ, ਤੁਰ ਕੇ ਜਾਂਦੇ?
ਨਹੀਂ, ਪਹਿਲਾਂ ਨਾ ਸਾਨੂੰ ਪਿੰਡੋਂ ਕਾਫੀ ਵਾਟ ਹੈ ਸਾਨੂੰ ਅੱਡੇ ਤੱਕ ਜਾਣ ਲਈ।
ਅੱਛਾ, ਬੱਸ ਅੱਡੇ ਜਾਣ ਲਈ।
ਹਾਂਜੀ।
ਹੂੰ।
ਅਤੇ ਉਦੋਂ ਮੈਂ ਤੁਰ ਕੇ ਜਾਣਾ ਅਤੇ ਤੁ ਜਦੋਂ ਤੁਰ ਕੇ ਜਾਣ ਤੋਂ ਬਾਅਦ ਹੈ ਨਾ, ਅਤੇ ਇਹ ਹੁੰਦਾ ਸੀ ਫਿਰ ਹੌਲੀ ਹੌਲੀ ਜਿੱਦਾਂ ਕਿ ਨਾ ਸ ਡੈਡੀ ਨੇ ਕਹਿਣਾ ਕਿ ਹੁਣ ਫਿਰ ਡੈਡੀ ਮੈਨੂੰ ਛ ਪਹਿਲਾਂ ਸਟਾਰਟਿੰਗ ਟਾਈਮ ਜਦੋਂ ਡੈਡੀ ਨੇ ਮੇਰੀ ਹੈਲਪ ਨਹੀਂ ਕੀਤੀ ਸੀਗੀ, ਡੈਡੀ ਕਹਿੰਦੇ ਡੈਡੀ ਇਹ ਕਹਿੰਦੇ ਹੁੰਦੇ ਸੀ ਸੱਟ ਲੱਗ ਜਾਣੀ ਕੁੜੀ ਦੇ ਅਤੇ ਭਾਰਾ ਕੰਮ ਆ, ਬੰਦਿਆਂ ਵਾਲਾ ਕੰਮ ਆ ਇੱਦਾਂ।
ਹੂੰ। ਅੱਛਾ, ਪਹਿਲਾਂ ਨਹੀਂ ਹੈਲਪ ਕਰਦੇ ਸੀ? ਹੂੰ। ਹੂੰ।
ਜਦੋਂ ਮੈਂ ਕੰਮ ਕਰਨਾ ਮਤਲਬ ਕਿ ਸ਼ੁਰੂ ਕੀਤਾ ਨਾ, ਫਿਰ ਡੈਡੀ ਨੇ ਮੈਨੂੰ ਛੱਡਣ ਜਾਣਾ, ਲੈਣ ਜਾਣਾ।
ਹੂੰ।
ਪਹਿਲੇ ਡੈਡੀ ਨੇ ਖੜ੍ਹੇ ਹੋਣਾ, ਧੁਰ ਮੈਨੂੰ ਛੱਡਣ ਜਾਂਦੇ ਸੀ, ਧੁਰੋਂ ਹੀ ਲੈਣ ਜਾਂਦੇ ਹੁੰਦੇ ਸੀਗੇ।
ਹੂੰ। ਅੱਛਾ, ਤੇ ਉਸ ਤੋਂ ਪਹਿਲਾਂ ਜਦੋਂ ਪੈਦਲ ਜਾਂਦੇ ਸੀ ਉਦੋਂ?
ਹਾਂਜੀ। ਉਦੋਂ ਮੈਨੂੰ ਬਹੁਤ ਫੀਲ ਜਿਹਾ ਹੁੰਦਾ ਸੀਗਾ, ਮੈਂ ਕਿਹਾ ਇੱਦਾਂ ਹੈ ਨਾ, ਅਤੇ ਮੈਂ ਕਿਹਾ ਮੈਂ ਆਪਣੇ ਮਾਂ ਬਾਪ ਲਈ ਇੰਨਾ ਕੁਛ ਕਰਦੀ ਹਾਂ ਅਤੇ ਉਹ ਵੀ ਆਪਣੀ ਜਗ੍ਹਾ 'ਤੇ ਸਹੀ ਹੈ, ਮੈਂ ਮਾੜੇ ਨਹੀਂ ਕਹਿੰਦੀ ਉਹਨਾਂ ਨੂੰ, ਅਤੇ ਉਹ ਵੀ ਸਾਰੇ ਹਰੇਕ ਕੋਈ ਕਹਿੰਦਾ ਕਿ ਸਾਡੇ ਨਿਆਣੇ ਦੇ ਸੱਟ ਨਾ ਲੱਗੇ।
ਹੂੰ। ਹੂੰ। ਹੂੰ।
ਅਤੇ ਹੁਣ ਮੈਨੂੰ ਘਰ ਦੇ ਬਹੁਤ ਸਪੋਰਟ ਕਰਦੇ ਆ, ਉਹਨਾਂ ਕਰਕੇ ਮੈਂ ਇੱਥੇ ਤੱਕ ਪੁੱਜੀ ਹਾਂ ਤੁਹਾਡੇ ਕੋਲ।
ਹੂੰ, ਕਿਆ ਬਾਤ ਹੈ।
ਹਾਂਜੀ।
ਸੋ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਤੇ ਸਾਡੀ ਇਸ ਸਪੈਸ਼ਲ ਵੀਡੀਓ ਦੇ ਵਿੱਚ ਆ ਕੇ ਸਾਡੀ ਆਡੀਅੰਸ ਦੇ ਨਾਲ ਖਾਸ ਗੱਲਾਂ ਕੀਤੀਆਂ।
ਹਾਂਜੀ, thank.
ਜੀ, ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਵੀ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜ਼ਰੂਰ ਤੁਸੀਂ ਇਸ ਵੀਡੀਓ ਬਾਬਤ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਭੇਜਣਾ ਤੇ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।